Avocado ਦੀ ਖੇਤੀ ਕਰਨੀ ਕਿੰਨੀ ਕੁ ਸੌਖੀ ਆ? ਝੋਨੇ ਬੀਜਣ ਨਾਲ ਸੌਖੀ ਆ ਕਿ ਕਣਕ ਨਾਲ ਸੌਖੀ ਆ?
ਜਿਹੜਾ ਬੰਦਾ ਬਾਗ ਦਾ ਕੰਮ ਕਰਦਾ ਜੀ, ਉਹਨੂੰ ਇਹਦੀ ਖੇਤੀ 'ਚ ਕੋਈ ਔਖ ਨਹੀਂ ਆਊਗੀ। ਜਿਹੜਾ ਬੰਦਾ ਕਣਕ ਝੋਨੇ ਦੇ ਚੱਕਰ 'ਚੋਂ ਇਹਦੇ 'ਚ ਆਊਗਾ, ਉਹਨੂੰ ਥੋੜ੍ਹੇ ਜਿਹੇ ਡਿਫੀਕਲਟ ਲੱਗੂਗਾ।
ਵੀ ਪੰਜਾਬ 'ਚ ਮੰਡੀਕਰਨ ਸੌਖਾ ਇਹਦਾ?
ਛੋਟੇ ਸ਼ਹਿਰ ਨੇ ਜਿਵੇਂ ਧੂਰੀ ਹੋ ਗਿਆ ਜਾਂ ਅਮਰਗੜ੍ਹ ਹੋ ਗਿਆ, ਉਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉੱਥੇ ਵੀ ਇਹ ਅੱਜ ਦੇ ਟਾਈਮ 'ਚ 150 ਤੋਂ ਲੈ ਕੇ 250 ਰੁਪਏ ਤੱਕ ਦਾ ਪੀਸ ਮਿਲਦਾ ਜੀ।
ਬਿਜ਼ਨਸ ਕਿੰਨਾ ਕਾ? ਜੇ ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਵਾ, ਕਿੰਨੇ ਏਕੜ ਚਲਾਉਣਾ ਪਊਗਾ? ਸਟਾਰਟਿੰਗ 'ਚ ਕਿੰਨਾ ਖਰਚਾ ਆਊਗਾ? ਪ੍ਰੋਫਿਟ ਕਿੰਨਾ ਆਊਗਾ?
ਇਹਦਾ 2.25 ਲੱਖ ਰੁਪਈਆ ਇੱਕ ਏਕੜ 'ਤੇ ਖਰਚਾ ਆਉਂਦਾ ਜੀ।
ਠੀਕ ਹੈ ਜੀ,
ਅਤੇ ਜਿਹੜੇ ਪੈਸੇ ਬਣਨ ਦੀ ਗੱਲ ਆ ਜੀ, ਉਹ ਚੌਥੇ ਸਾਲ ਤੋਂ ਸ਼ੁਰੂ ਹੋ ਜਾਣਗੇ ਜੀ। ਇਹਦੀ ਉਮਰ ਆ ਜੀ ਜਿਹੜੀ, ਉਹ 60 ਤੋਂ 70 ਸਾਲ ਆ ਜੀ ਇੱਕ ਬੂਟੇ ਦੀ ਉਮਰ ਜੀ।
ਠੀਕ ਹੈ, ਠੀਕ ਹੈ ਜੀ।
ਅਤੇ 60-70 ਸਾਲ ਇਹਨੇ ਫਿਰ ਲਗਾਤਾਰ ਆਪਾਂ ਨੂੰ ਫਲ ਦੇਈ ਜਾਣਾ ਜੀ, ਉਹ ਤੋਂ ਪੈਸੇ ਅਰਨ ਕਰੀ ਜਾਣੇ ਆ ਜੀ।
ਜੇ Avocado ਲਾਉਂਦੇ ਆ ਜਾਂ ਲੋਗਨ ਲਾਉਂਦੇ ਆ ਜਾਂ ਹੋਰ ਕਿਹੜੀ ਨਵੀਂ ਵੈਰਾਈਟੀ ਲਾਉਂਦੇ ਆ, ਬਾਗਬਾਨੀ 'ਚ ਕਿੰਨਾ ਕੁ ਪਾਣੀ ਖਰਾਬ ਹੁੰਦਾ ਵਾ?
ਜੇ ਹੁਣ ਆਪਾਂ ਜੀਰੀ ਦੀ ਗੱਲ ਕਰੀਏ, ਝੋਨੇ ਦੀ ਗੱਲ ਕਰੀਏ, ਦਲਦਲ ਬਣਾ ਦਿੰਦੇ ਆ ਪੰਜਾਬ ਨੂੰ ਉਹ ਟਾਈਮ ਪੀਰੀਅਡ ਲਈ ਜੀ ਆਪਾਂ। ਉਹਨਾਂ ਨਾਲੋਂ ਇਹ ਚੀਜ਼ ਨੂੰ ਆਪਾਂ ਹਫ਼ਤੇ ਮਗਰੋਂ ਪਾਣੀ ਦਿੰਦੇ ਹਾਂ, ਤਾਂ ਤੁਸੀਂ ਆਪੇ ਪਾਣੀ ਦਾ ਕੰਪੈਰੀਜ਼ਨ ਕਰ ਲਓ ਜੀ। ਕੋਈ ਭਰ ਕੇ ਨਹੀਂ ਦੇਣਾ, ਇੱਕ ਵਾਰ ਜਸਟ ਧਰਤੀ ਗਿੱਲੀ ਹੋ ਗਈ, ਪਾਣੀ ਲੰਘ ਗਿਆ, ਬਹੁਤ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਮਲੇਰਕੋਟਲੇ ਦੇ ਇੱਕ ਪਿੰਡ 'ਚ ਖੜੇ ਆ, ਜਿੱਥੇ ਬਾਈ ਗੁਰਸਿਮਰਨ ਆਪਣੀ ਫਾਰਮ ਤੇ Avocado ਬੀਜਦਾ। Avocado ਉਹ ਚੀਜ਼ ਆ ਜਿਹੜੇ ਕਹਿੰਦੇ ਸੀ ਪੰਜਾਬ 'ਚ ਹੁੰਦਾ ਨਹੀਂ ਹੈਗਾ। ਗੱਲਬਾਤ ਕਰਾਂਗੇ ਪੰਜਾਬ 'ਚ ਕਿਵੇਂ ਲੈ ਕੇ ਆਏ ਨੇ Avocado, Avocado ਦੀ ਫਾਇਦੇ ਕੀ ਨੇ, ਇਹਦੀ ਅੱਗੇ ਪ੍ਰੋਸੈਸਿੰਗ ਕੀ ਆ, ਗੱਲਬਾਤ ਕਰਾਂਗੇ। ਬਾਈ ਸਾਡੇ ਨਾਲ ਮੌਜੂਦ ਆ। ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਠੀਕ ਠਾਕ ਜੀ?
ਠੀਕ ਹੈ ਜੀ।
ਹਾਂਜੀ।
ਪਹਿਲਾਂ ਤਾਂ ਇਹ ਦੱਸ ਦਿਓ, Avocado ਯੂਨੀਵਰਸਿਟੀ ਕਹਿੰਦੀ ਹੈ ਪੰਜਾਬ 'ਚ ਹੁੰਦਾ ਨਹੀਂ, ਤੁਸੀਂ ਬੀਜੀ ਬੈਠੇ ਹੋ।
Avocado ਜੀ ਦੇਖੋ, ਜੇ ਆਪਾਂ ਹਿੰਮਤ ਕਰਾਂਗੇ, ਪੰਜਾਬ ਦੀ ਧਰਤੀ ਐਸੀ ਆ, ਮੈਂ ਬਜ਼ੁਰਗਾਂ ਤੋਂ ਵੀ, ਮੇਰੇ ਦਾਦਾ ਜੀਆਂ ਤੋਂ ਵੀ ਸੁਣਿਆ, ਹੋਰ ਬਜ਼ੁਰਗਾਂ ਨਾਲ ਵੀ ਜਦੋਂ ਗੱਲ ਕਰਦੇ ਸੀ ਵੀ ਪੰਜਾਬ ਦੀ ਧਰਤੀ 'ਚ ਬੰਦਾ ਵੱਢ ਕੇ ਦੱਬ ਦੋ, ਉਹ ਵੀ ਹਰਾ ਹੋ ਜੂ, ਅਤੇ ਉਹ ਤੁਹਾਡੇ ਸਾਹਮਣੇ ਆ ਜੀ, Avocado ਹੋ ਰਿਹਾ ਜੀ ਆਪਣੇ ਕੋਲ।
ਇਹ ਫਾਰਮਿੰਗ ਤਾਂ ਤੁਸੀਂ ਪਹਿਲਾਂ ਵੀ ਕਰਦੇ ਹੋਵੋਗੇ, ਆਪ ਵੀ ਕੋਈ ਸ਼ੱਕ ਨਹੀਂ ਹੈਗਾ, ਪਰ ਕਿੱਦਾਂ ਦਿਮਾਗ 'ਚ ਆਇਆ ਵੀ ਮੈਂ Avocado ਬੀਜਣੇ ਆ? Avocado ਤੋਂ ਪਹਿਲਾਂ ਤੁਸੀਂ ਸੇਬ ਵੀ ਬੀਜੇ ਹੋਏ ਸੀਗੇ, ਸੇਬਾਂ ਕਰਕੇ ਬਹੁਤ ਚਰਚਿਤ ਰਹੇ ਹੋ। Avocado ਦਾ ਦਿਮਾਗ 'ਚ ਆਈਡੀਆ ਕਿਵੇਂ ਆਇਆ?
ਬਾਈ ਜੀ, ਫਰੂਟ ਪਲਾਂਟ ਲਾਉਣ ਦਾ ਮੈਨੂੰ ਪਹਿਲਾਂ ਹੀ ਸ਼ੌਕ ਸੀ। ਜਦੋਂ ਅਸੀਂ ਇੱਥੇ ਨਹੀਂ ਸੀ ਰਹਿੰਦੇ, ਸਾਡਾ ਘਰ ਪਿੰਡ ਦੇ ਵਿੱਚ ਸੀ, ਤਾਂ ਉਦੋਂ ਅਸੀਂ ਆਪਣਾ ਇੱਥੇ ਇੱਕ ਬਗੀਚਾ ਲਗਾਇਆ ਹੋਇਆ ਸੀ। ਉਹ 'ਚ ਮੇਰੇ ਦਾਦਾ ਜੀਆਂ ਨੇ ਬਹੁਤ ਫਲਦਾਰ ਬੂਟੇ ਲਾਏ ਹੋਏ ਸੀ।
ਠੀਕ ਹੈ ਜੀ।
ਉਹ 60 ਤੋਂ ਪਹਿਲਾਂ ਦੇ ਲੱਗੇ ਹੋਏ ਸੀ, 1960 ਤੋਂ ਪਹਿਲਾਂ ਦੇ। ਉਹ ਕੁਛ ਕੁ ਬਜ਼ੁਰਗ ਹੋ ਗਏ ਸੀ, ਕੁਛ ਇੱਥੇ ਘਰ ਪਾਉਣਾ ਸੀ। ਜਦੋਂ ਉਹ ਪੱਟਿਆ ਤਾਂ ਉਸ ਟਾਈਮ ਮੇਰੇ ਦਾਦਾ ਜੀ ਕਹਿੰਦੇ ਵੀ ਇਹ ਲੱਗ ਤਾਂ ਜਾਂਦੇ ਆ, ਪੱਟੇ ਤਾਂ ਜਾਂਦੇ ਆ, ਲਾਉਣੇ ਬਹੁਤ ਔਖੇ ਆ। ਮੈਂ ਹੱਸਦੇ ਨੇ ਦਾਦਾ ਜੀ ਨੂੰ ਕਿਹਾ ਵੀ ਮੈਂ ਬੂਟੇ ਹੀ ਬੂਟੇ ਕਰ ਦੂੰਗਾ ਜੀ, ਵੀ ਜਿੰਨੇ ਕੁ ਮੇਰੇ 'ਚ ਹਿੰਮਤ ਹੋਊ। ਕਹਿੰਦੇ ਠੀਕ ਆ, ਦੇਖਾਂਗੇ। ਅਤੇ ਉਦੋਂ ਬਾਅਦ ਫਿਰ ਤੁਹਾਡੇ ਸਾਹਮਣੇ ਹੀ ਆ ਜੀ, ਹੁਣ 4 ਕਿੱਲਿਆਂ 'ਚ ਬੂਟੇ ਹੀ ਬੂਟੇ ਕਰਤੇ ਜੀ ਆਪਾਂ।
ਜੇ ਗੱਲ ਕਰੀਏ Avocado ਦਾ ਸਹੀ ਟਾਈਮ ਕੀ ਹੈ ਪਲਾਂਟੇਸ਼ਨ ਕਰਨ ਦਾ, ਇਹਨਾਂ ਦੇ
ਜਿਹੜਾ Avocado ਨੂੰ ਲਾਉਣ ਦਾ ਸਹੀ ਸਮਾਂ ਜੀ ਉਹ ਹੁਣ ਚੱਲ ਰਿਹਾ। ਇੱਕ ਤਾਂ ਆਪਾਂ 15 ਫਰਵਰੀ ਤੋਂ ਲੈ ਕੇ 15 ਮਾਰਚ ਤੱਕ ਇਹਦੀ ਪਲਾਂਟੇਸ਼ਨ ਕਰ ਸਕਦੇ ਹਾਂ, ਫਿਰ ਆਪਾਂ ਅਕਤੂਬਰ ਦੇ ਵਿੱਚ ਜਾਂ ਜੁਲਾਈ ਦੇ ਵਿੱਚ ਕਰ ਸਕਦੇ ਹਾਂ ਜੀ। ਇਹਦੇ ਦੋ ਕੁ ਸਮੇਂ ਨੇ ਜੀ ਜਿਨ੍ਹਾਂ 'ਚ ਆਪਾਂ ਪੰਜਾਬ ਦੇ ਵਿੱਚ Avocado ਦਾ ਰੁੱਖ ਲਗਾ ਸਕਦੇ ਹਾਂ ਜੀ।
ਇੱਕ ਵਾਰੀ ਸਾਨੂੰ ਜ਼ਰੂਰ ਦੱਸ ਦਿਓ, Avocado ਦਰਖਤ ਪੰਜਾਬ 'ਚ ਕਿੱਥੋਂ ਮਿਲਦਾ ਵਾ ਜਾਂ ਤੁਹਾਡੇ ਕੋਲ ਹੀ ਮਿਲੂ ਇਕੱਲਾ?
ਬਾਈ ਜੀ, ਪੰਜਾਬ 'ਚ ਕਈ ਨਰਸਰੀਆਂ ਨੇ ਜਿਹੜੀਆਂ ਵੇਚਦੀਆਂ ਨੇ ਇਸ ਨੂੰ, ਅਤੇ ਮੇਰੇ ਕੋਲ ਵੀ ਹੈਗੀਆਂ।
ਠੀਕ ਹੈ ਜੀ।
ਮੇਰੇ ਕੋਲ ਇਹਦੀਆਂ ਪਾਰਟੀਕੂਲਰ ਜਿਹੜੀਆਂ ਬਰੀਡ ਪੰਜਾਬ ਦੇ ਵਿੱਚ ਸਕਸੈਸਫੁਲ ਹੋ ਸਕਦੀਆਂ ਨੇ, ਜਿਹੜੀਆਂ ਕੈਲੀਫੋਰਨੀਆ ਦੀਆਂ ਨੇ ਜਾਂ ਬਾਹਰ ਦੀਆਂ ਪੂਰੀਆਂ ਔਥੈਂਟਿਕ ਬਰੀਡ ਨੇ, ਉਹ ਮੇਰੇ ਕੋਲ ਅਵੇਲੇਬਲ ਨੇ ਜੀ। ਇਹ ਇਸ ਟਾਈਮ ਆਪਾਂ ਉਹਨਾਂ ਦੀ ਸੇਲ ਵੀ ਕਰ ਰਹੇ ਹਾਂ ਅਤੇ ਉਹਨਾਂ ਨੂੰ ਬਾਗਾਂ ਦੇ ਰੂਪ 'ਚ ਲਾਉਣ ਲਈ ਪ੍ਰੋਤਸਾਹਿਤ ਵੀ ਕਰ ਰਹੇ ਹਾਂ ਜੀ ਲੋਕਾਂ ਨੂੰ।
ਜੇ ਆਪਾਂ ਗੱਲ ਕਰੀਏ Avocado ਦੀ ਖੇਤੀ ਕਰਨੀ ਕਿੰਨੀ ਕੁ ਸੌਖੀ ਆ? ਝੋਨੇ ਬੀਜਣ ਨਾਲ ਸੌਖੀ ਆ ਕਿ ਕਣਕ ਨਾਲ ਸੌਖੀ ਆ ਕਿ ਮੁਨਾਫੇ ਕਿੰਨਾ ਕੁ ਫਾਇਦਾ ਵਾ?
ਬਾਈ ਜੀ, ਜਿਹੜਾ ਬੰਦਾ ਬਾਗ ਦਾ ਕੰਮ ਕਰਦਾ ਜੀ ਉਹਨੂੰ ਇਹਦੀ ਖੇਤੀ 'ਚ ਕੋਈ ਔਖ ਨਹੀਂ ਆਊਗੀ। ਜਿਹੜਾ ਬੰਦਾ ਫਸਲੀ ਚੱਕਰ 'ਚੋਂ, ਕਣਕ ਝੋਨੇ ਦੇ ਚੱਕਰ 'ਚੋਂ ਇਹਦੇ 'ਚ ਆਊਗਾ, ਉਹਨੂੰ ਥੋੜ੍ਹੇ ਜਿਹੇ ਟਿਪੀਕਲ ਲੱਗੂਗਾ, ਕਿਉਂਕਿ ਇੱਕ ਤਾਂ ਪਹਿਲੇ 4 ਸਾਲ ਇਹਨੇ ਕੋਈ ਆਮਦਨ ਨਹੀਂ ਦੇਣੀ ਜੀ, ਅਤੇ ਕਿਉਂਕਿ ਬੂਟੇ ਨੇ ਆਪਦਾ ਸਾਈਜ਼ ਲੈਣਾ, ਇੱਕ ਵੱਡੇ ਜਿੱਡਾ ਵੱਡਾ ਹੋਣਾ ਚਾਹੀਦਾ ਬੂਟਾ ਓਡਾ ਹੋ ਕੇ ਇਹ ਫਲ ਦੇਣ ਲੱਗਦਾ ਜੀ। ਅਤੇ ਦੂਸਰਾ ਫਿਰ ਜੀ ਇਹਨੂੰ 7 ਸਾਲ 8 ਸਾਲ ਲੱਗ ਜਾਂਦੇ ਆ ਆਪਦੇ ਪੀਕ ਪੁਆਇੰਟ 'ਤੇ ਆਉਣ ਲਈ। ਪੀਕ ਪੁਆਇੰਟ ਦਾ ਮਤਲਬ ਆ ਵੀ ਜਿੰਨਾ ਇਹਨੇ ਫਲ ਦੇਣਾ ਉੱਥੇ ਤੱਕ ਪਹੁੰਚਣ ਲਈ। ਤਾਂ ਮੰਨ ਲਓ ਜੇ ਚੌਥੇ ਸਾਲ ਇਹਨੂੰ ਫਲ ਆ ਗਿਆ, ਤੀਜੇ ਜਾਂ ਚੌਥੇ ਸਾਲ, ਤਾਂ ਉਸ ਟਾਈਮ 5, 7, 10 ਦਾਣੇ ਲੱਗ ਗਏ ਜੀ। ਉਹਨਾਂ ਦੀ ਜੇ ਆਪਾਂ ਵੈਲਿਊ ਦੀ ਗੱਲ ਕਰੀਏ ਵੀ ਆਪਾਂ ਬਾਜ਼ਾਰ 'ਚ ਲੈ ਜਾਂਗੇ, ਆਪਾਂ ਨੂੰ ਬਹੁਤ ਵੱਡੀ ਆਮਦਨ ਹੋ ਜੂ, ਨਹੀਂ ਜੀ। ਉਹ ਜੋ ਹਿਸਾਬ ਨਾਲ ਵਿਕਣਾ ਜੀ, 200 ਰੁਪਏ ਤੋਂ ਲੈ ਕੇ 500 ਰੁਪਏ ਕਿੱਲੋ ਤੱਕ ਹੋਲਸੇਲ ਦੇ ਵਿੱਚ ਵਿਕ ਰਿਹਾ ਜੀ, ਤਾਂ ਉਸ ਹਿਸਾਬ ਨਾਲ ਇਨਕਮ ਹੋਊ। ਪਰ ਸੱਤਵੇਂ ਅੱਠਵੇਂ ਸਾਲ ਜਾ ਕੇ ਜਦੋਂ 50-60 ਕਿੱਲੋ ਇੱਕ ਬੂਟੇ ਨੇ ਫਲ ਦਿੱਤਾ ਜੀ, ਫਿਰ ਉਹਨੂੰ ਆਪਾਂ ਆਮਦਨ ਦੇ ਵਿੱਚ ਕੰਸੀਡਰ ਕਰਾਂਗੇ ਵੀ ਹਾਂ ਆਮਦਨ ਦੇ ਵਿੱਚ ਇਹਨੂੰ ਕਿੰਨੀ ਆਮਦਨ ਹੋਊਗੀ, ਕਿੰਨਾ ਇਹਦਾ ਹੋਊਗਾ। ਉਹ ਸਾਰਾ ਫਿਰ ਸੱਤਵੇਂ ਕੁ ਸਾਲ 'ਚ ਜਾ ਕੇ ਸ਼ੁਰੂ ਹੁੰਦਾ ਜੀ, ਵੀ ਪ੍ਰੋਪਰ ਇਹਦੀ ਇਨਕਮ ਆਉਣੀ ਸ਼ੁਰੂ ਹੁੰਦੀ ਹੈ ਜੀ।
ਜੇ ਗੱਲ ਕਰੀਏ ਪੰਜਾਬ 'ਚ ਮੰਡੀਕਰਨ ਸੌਖਾ ਇਹਦਾ?
ਬਾਈ ਜੀ, ਮਲੇਰਕੋਟਲਾ ਇੱਕ ਸਾਡਾ ਛੋਟਾ ਜਿਹਾ ਸ਼ਹਿਰ ਆ, ਚਲੋ ਹੁਣ ਡਿਸਟ੍ਰਿਕਟ ਬਣ ਗਿਆ ਜੀ, ਅਤੇ ਇੱਦੋਂ ਗਾਹਾਂ ਜਿਹੜੇ ਛੋਟੇ ਸ਼ਹਿਰ ਨੇ ਜਿਵੇਂ ਧੂਰੀ ਹੋ ਗਿਆ ਜਾਂ ਅਮਰਗੜ੍ਹ ਹੋ ਗਿਆ, ਉਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉੱਥੇ ਵੀ ਇਹ ਅੱਜ ਦੇ ਟਾਈਮ 'ਚ 150 ਤੋਂ ਲੈ ਕੇ 250 ਰੁਪਏ ਤੱਕ ਦਾ ਪੀਸ ਮਿਲਦਾ ਜੀ। ਅਤੇ ਜੇ ਉਹ ਕੋਈ ਖਰੀਦਦਾ ਉਹਨੂੰ ਤਾਂ ਹੀ ਐਡੀ ਛੋਟੀ ਮਾਰਕੀਟ ਦੇ ਵਿੱਚ, ਐਡੀ ਮੰਡੀ ਦੇ ਵਿੱਚ ਆ ਗਿਆ। ਅੱਜ ਤੋਂ 10 ਸਾਲ ਪਹਿਲਾਂ ਜਾਂ 8 ਸਾਲ ਪਹਿਲਾਂ ਜਾਂ 6 ਸਾਲ ਪਹਿਲਾਂ ਜਦੋਂ ਮੈਂ ਇਹਦੇ ਪੌਦੇ ਲਿਆ ਕੇ ਲਾਉਣ ਲੱਗਿਆ ਜੀ, ਉਦੋਂ ਕਿਸੇ ਨੂੰ ਪਤਾ ਵੀ ਨਹੀਂ ਸੀ ਹੁੰਦਾ ਜੀ। ਉਹ 5-6 ਸਾਲਾਂ ਦੇ ਵਿੱਚ ਵਿੱਚ ਜੀ ਇਹਨੇ ਐਡੀ ਮਾਰਕੀਟ ਕੈਪਚਰ ਕਰ ਲਈ ਵੀ ਹਰ ਇੱਕ ਛੋਟੇ ਸ਼ਹਿਰ ਦੇ ਵਿੱਚ ਇਹ ਅਵੇਲੇਬਲ ਹੋਣ ਲੱਗ ਗਿਆ ਜੀ। ਅਤੇ ਉਦੋਂ ਕੀ ਹੁੰਦਾ ਸੀ, ਉਦੋਂ ਚੰਡੀਗੜ੍ਹ, ਦਿੱਲੀ, ਇਹ 2-3 ਕੁ ਮਾਰਕੀਟਾਂ ਸੀ। ਅੱਜ ਦੇ ਟਾਈਮ ਦੇ ਵਿੱਚ ਇਹ ਸਾਰਾ ਸਾਊਥ ਦੇ ਵਿੱਚੋਂ ਆਉਂਦਾ ਜੀ ਇਹ, ਔਰ ਇੱਥੇ ਸੇਲ ਹੋ ਰਿਹਾ ਜੀ।
ਜੇ ਚਲੋ ਆਪਾਂ ਗੱਲਬਾਤ ਕਰਦੇ ਹਾਂ, Avocado ਬੀਜਣਾ ਵੀ ਚਾਹੀਦਾ, ਉਹ ਪੰਜਾਬ 'ਚ ਹੋਣ ਵੀ ਲੱਗ ਗਿਆ। ਜੇ Avocado ਦੇ ਫਾਇਦੇ ਕੀ ਨੇ, ਇਹਦੇ ਕੀ ਕਿਹੜੀਆਂ ਕਿਹੜੀਆਂ ਪ੍ਰਾਪਰਟੀ ਹੁੰਦੀਆਂ, ਜਿਹੜੇ ਕਿਹੜੇ ਸਾਡੇ ਲਈ ਲਾਹੇਵੰਦ ਹੁੰਦੀਆਂ ਨੇ ਚੀਜ਼ਾਂ?
ਬਾਈ ਜੀ, ਇਹਨੂੰ ਇੱਕ ਮੀਲ ਦੇ ਤੌਰ 'ਤੇ ਕੰਸੀਡਰ ਕੀਤਾ ਜਾਂਦਾ ਜੀ। ਜਦੋਂ ਆਪਾਂ ਡਾਕਟਰੀ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ ਜਾਂ ਕੋਈ ਇਹਨੂੰ ਡਾਕਟਰ ਰੈਕਮੈਂਡ ਕਰਦਾ, ਉਹ ਇਹਨੂੰ ਇੱਕ ਮੀਲ ਦੇ ਵਿੱਚ, ਕਿਉਂਕਿ ਇਹਦੇ ਵਿੱਚ ਆਇਲ ਪਰਸੈਂਟੇਜ ਵੀ ਹੁੰਦੀ ਹੈ ਜੀ, 12 ਤੋਂ 18% ਆਇਲ ਹੁੰਦਾ ਜੀ ਇੱਕ ਫਲ ਦੇ ਵਿੱਚ। ਤਾਂ ਮੰਨ ਲਓ ਸਾਰਾ ਉਹ ਆਇਲ ਐਸਾ ਜੋ ਆਪਣਾ ਬਾਡੀ ਨੂੰ ਫੈਟ, ਗੁੱਡ ਫੈਟ ਚਾਹੀਦੀਆਂ ਹੁੰਦੀਆਂ ਨੇ ਜਿਹੜੀਆਂ, ਉਹ ਗੁੱਡ ਫੈਟ ਆ ਜੀ ਇਹਦੇ ਵਿੱਚ। ਜਦੋਂ ਆਪਾਂ ਉਹਨੂੰ ਯੂਜ਼ ਕਰਨਾ ਜੀ, ਉਹਨੂੰ ਇੱਕ ਮੀਲ ਦੇ ਤੌਰ 'ਤੇ ਯੂਜ਼ ਕਰਨਾ, ਜਿਵੇਂ ਆਪਾਂ ਦਾਲ ਰੋਟੀ ਖਾਂਦੇ ਹਾਂ ਜੀ, ਵੀ ਦਾਲ ਅਤੇ ਰੋਟੀ ਦਾ ਕੰਬੀਨੇਸ਼ਨ ਆ ਤਾਂ ਆਪਣੀ ਮੀਲ ਇੱਕ ਇੱਕ ਡੰਗ ਦੀ ਰੋਟੀ ਪੂਰੀ ਬਣੂਗੀ। ਅਤੇ ਪਰ ਇਹ ਆਪਾਂ ਜੇ ਇੱਕ Avocado ਦੀ ਇੱਕ ਸਹੀ ਕੁਆਂਟਿਟੀ, ਜਿਵੇਂ 250-300 ਗ੍ਰਾਮ ਇਹਦੀ ਪਲਪ ਖਾਂਦੇ ਹਾਂ, ਤਾਂ ਉਹ ਆਪਣੇ ਲਈ ਹੋਲ ਮੀਲ ਆ ਜੀ ਇੱਕ ਕਿਸਮ ਦੀ। ਉਹ 'ਚੋਂ ਸਾਰੇ ਤੱਤ ਤਕਰੀਬਨ ਆਪਾਂ ਨੂੰ ਮਿਲ ਜਾਂਦੇ ਆ ਜੀ। ਇਸ ਲਈ ਕੋਈ ਦਾਲ ਸਬਜ਼ੀ ਜਾਂ ਹੋਰ ਚੀਜ਼ ਨਹੀਂ ਖਾਣ ਦੀ ਜ਼ਰੂਰਤ ਪੈਂਦੀ। ਅਤੇ ਜਿਹੜੇ ਪਾਰਟੀਕੂਲਰ ਜਿੰਮ ਜਾਂਦੇ ਨੇ ਵੱਡੇ ਸ਼ਹਿਰਾਂ 'ਚ ਜਾਂ ਜਿਹੜੇ ਹੋਰ ਕੰਟਰੀਆਂ ਦੇ ਲੋਕ ਜਿਹੜੇ ਇਹਨੂੰ ਖਾਂਦੇ ਨੇ, ਜਿਹੜੇ ਹੈਲਥ ਕੌਨਸ਼ੀਅਸ ਲੋਕ ਨੇ, ਉਹ ਇਹਨੂੰ ਖਾਂਦੇ ਆ ਜੀ ਜ਼ਿਆਦਾ। ਉਹ ਕਹਿੰਦੇ ਆ ਵੀ ਹਾਂ, ਅਸੀਂ Avocado ਦੀ ਸਮੂਦੀ ਪੀ ਲਈ, ਇਹਨੂੰ ਟੋਸਟ 'ਤੇ ਲਾ ਕੇ ਖਾ ਲਿਆ, ਇਹਨੂੰ ਆਪਣੇ ਉਹਨਾਂ ਨਾਲ ਲੇਜ਼ ਵਗੈਰਾ ਨਾਲ ਇਹਦੀ ਚਟਨੀ ਬਣਾ ਕੇ ਖਾ ਲਈ, ਉਹ ਉੱਦਾਂ ਫਿਰ ਇਹਨੂੰ ਯੂਜ਼ ਕਰਦੇ ਆ ਜੀ। ਇਹਨੂੰ ਯੂਜ਼ ਕਰਨ ਦਾ ਬੜਾ ਵਧੀਆ ਤਰੀਕਾ ਜੀ, ਸੀੜੇ 'ਚੋਂ ਇੱਕੇ ਸੀਡ ਨਿਕਲਦਾ, ਉਹ ਅੱਡ ਹੋ ਜਾਂਦਾ ਜੀ। ਉਦੋਂ ਬਾਅਦ ਇਹਦੀ ਪਲਪ ਨੂੰ ਆਪਾਂ ਮੈਸ਼ ਕਰਕੇ ਚੰਗੀ ਤਰ੍ਹਾਂ ਕੁੱਟ ਕੇ ਉਹ 'ਚ ਨਿੰਬੂ ਪਾ ਕੇ, ਨੂਣ ਮਿਰਚ ਪਾ ਕੇ, ਜੋ ਜਿੱਦਾਂ ਦਾ ਟੇਸਟ ਬਣਾਉਣਾ ਉਹੋ ਜਿਹਾ, ਜਾਂ ਸਮੂਦੀ ਦੇ ਵਿੱਚ ਪਾ ਕੇ ਜੂਸ ਦੇ ਨਾਲ ਇਹਨੂੰ ਡਾਇਰੈਕਟ ਕੰਜ਼ਿਊਮ ਕਰ ਸਕਦੇ ਹਾਂ। ਇੱਕ ਹੋਰ ਆ ਜੀ, ਇਹਦਾ ਟੇਸਟ ਨਹੀਂ ਹੁੰਦਾ ਜੀ ਕੋਈ, ਨਾ ਮਿੱਠਾ ਨਾ ਹੋਰ। ਇਸ ਲਈ ਸ਼ੂਗਰ ਦੇ ਪੇਸ਼ੈਂਟ ਨੂੰ ਵੀ ਇਹ ਬਹੁਤ ਵਧੀਆ, ਕਿਉਂਕਿ ਆਪਾਂ ਕਹਿੰਦੇ ਹੁੰਦੇ ਹਾਂ ਮਿੱਠਾ ਤੰਗ ਕਰਦਾ ਜੀ, ਗਲੂਕੋਜ਼ ਵਧਾ ਦਿੰਦਾ, ਉਹਦੇ 'ਚ ਇਹ ਹੈ ਨਹੀਂ ਜੀ, ਮਿੱਠਾ ਹੈ ਨਹੀਂ ਜੀ ਇਹ 'ਚ, ਫਿੱਕਾ ਫਲ ਆ। ਖਾਣ ਨੂੰ ਪਹਿਲੀ ਦੂਜੀ ਵਾਰ ਤਾਂ ਐਂ ਲੱਗੂਗਾ ਬੇਕਾਰ ਜਿਹਾ, ਪਰ ਜਿਨ੍ਹਾਂ ਨੂੰ ਟੇਸਟ ਪੈ ਗਿਆ ਜੀ, ਉਹ ਖਾਂਦੇ ਹੀ ਇਹ ਨੇ ਜੀ। ਇਹਦੇ ਸਮੂਦੀ ਬਣਾ ਲਈ, ਬ੍ਰੈਡ 'ਤੇ ਲਾ ਲਿਆ, ਟੋਸਟ ਬਣਾ ਕੇ ਖਾ ਲਿਆ, ਇੱਦਾਂ ਫਿਰ ਇਹਨੂੰ ਯੂਜ਼ ਕਰਦੇ ਆ ਜੀ।
ਜੀ ਆਪਾਂ ਚਲੋ ਹੁਣ ਇਹ ਤਾਂ ਸੀਗੇ ਫਾਇਦੇ ਹੋ ਗਏ, ਆਪਾਂ ਇਹਨੂੰ ਬਿਜ਼ਨਸ ਪਰਪਸ ਦੀ ਗੱਲਬਾਤ ਕਰਦੇ ਹਾਂ। ਬਿਜ਼ਨਸ ਕਿੰਨਾ ਕੁ ਜੇ ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਵਾ, ਕਿੰਨੇ ਏਕੜ ਚ ਲਾਉਣਾ ਪਊਗਾ, ਸਟਾਰਟਿੰਗ 'ਚ ਕਿੰਨਾ ਖਰਚਾ ਆਊਗਾ, ਉਦੋਂ ਬਾਅਦ ਪ੍ਰੋਫਿਟ ਕਿੰਨਾ ਆਊਗਾ?
ਬਾਈ ਜੀ, ਬਿਜ਼ਨਸ ਦੀ ਗੱਲ ਕਰੀਏ ਤੇ ਬਿਜ਼ਨਸ ਦੇ ਮਾਡਲ ਦੇ ਵਿੱਚ ਆਪਾਂ ਜੇ ਜਾਣਾ ਹੋਵੇ ਤਾਂ ਇਹਨੂੰ ਆਪਾਂ ਨੂੰ ਖਾਸਾ ਕੁਛ ਕਰਨਾ ਪਊਗਾ ਜੀ। ਇਹਦਾ ਕਿੱਦਾਂ ਵੀ ਆਪਾਂ ਨੂੰ ਇਹਦੇ ਬਾਰੇ ਸਾਰਾ ਕੁਝ ਸਮਝਣਾ ਪਊਗਾ ਵੀ ਆਪਾਂ ਕੀ ਕਰ ਸਕਦੇ ਹਾਂ, ਕਿੱਦਾਂ ਕਰ ਸਕਦੇ ਹਾਂ। ਇਹਦੇ 'ਚ ਇਹਦੀਆਂ ਵਰਾਇਟੀਜ਼ ਬਾਰੇ ਸਮਝਣਾ ਪਊਗਾ, ਇਹਨੂੰ ਲਾਉਣਾ ਕਿਵੇਂ ਆ, ਕਿੰਨੀ ਦੂਰੀ 'ਤੇ ਲਾਉਣਾ, ਸਾਰਾ ਕੁਝ ਸਮਝਣਾ ਪਊਗਾ। ਅਤੇ ਜਿਹੜੇ ਲੋਕ ਕਮ ਸੇ ਕਮ ਸਟਾਰਟ ਕਰਨਾ ਚਾਹੁੰਦੇ ਆ, ਉਹ ਅੱਧੇ ਏਕੜ ਤੋਂ ਪੌਣੇ ਏਕੜ ਤੋਂ ਸ਼ੁਰੂ ਕਰ ਲੈਣ, ਤਾਂ ਉਹਨਾਂ ਨੂੰ ਇਸ ਬਾਰੇ ਸਾਰਾ ਕੁਝ ਪਤਾ ਲੱਗ ਜੂ, ਫਿਰ ਜਿੰਨਾ ਮਰਜ਼ੀ ਵਧਾ ਲਓ ਜੀ ਇਹਨੂੰ।
ਜੇ ਆਪਾਂ ਇੱਕ ਵਾਰੀ ਮੋਟਾ ਮੋਟਾ ਦੱਸ ਦਿਓ ਸਾਨੂੰ, ਕਿਉਂ ਅੱਜ ਦੇ ਨੌਜਵਾਨ ਨੂੰ ਚਾਹੀਦਾ ਵਾ ਵੀ ਜੇ ਮੈਂ ਕੋਈ ਕੰਮ ਸ਼ੁਰੂ ਕਰਨਾ ਵਾ, 10-12 ਲੱਖ ਰੁਪਇਆ ਲਾਉਣਾ ਵਾ ਜਾਂ ਹੁਣ 20 ਲੱਖ ਲਾ ਕੇ ਡੌਂਕੀ ਜਾਣਾ, ਪਤਾ ਮੇਰੇ ਪੈਸੇ ਪੂਰੇ ਹੋ ਜਾਣਗੇ ਬਾਹਰ ਜਾ ਕੇ, ਜੇ 3 ਸਾਲ 4 ਸਾਲ ਕੰਮ ਕਰਦੇ ਤਾਂ ਪੈਸੇ ਪੂਰੇ ਹੋਣਗੇ। ਇਹ ਤਾਂ ਮੋਟਾ ਮੋਟਾ ਦੱਸ ਦਿਓ, ਜੇ ਤਾਂ 1 ਏਕੜ 'ਚ ਜਾਂ ਅੱਧੇ ਏਕੜ 'ਚ ਲਾਉਣਾ ਵਾ ਤਾਂ ਕਿੰਨਾ ਕੁ ਲੱਖ ਖਰਚਾ ਆਊਗਾ, ਕਿੰਨੇ ਕੁ ਪੈਸੇ ਬਣ ਜਾਣਗੇ?
ਇਹਦਾ 2.25 ਲੱਖ ਰੁਪਈਆ ਇੱਕ ਏਕੜ 'ਤੇ ਖਰਚਾ ਆਉਂਦਾ ਜੀ।
ਅਤੇ ਜਿਹੜੇ ਪੈਸੇ ਬਣਨ ਦੀ ਗੱਲ ਆ ਜੀ, ਉਹ ਚੌਥੇ ਸਾਲ ਤੋਂ ਸ਼ੁਰੂ ਹੋ ਜਾਣਗੇ ਜੀ। ਫਿਰ ਸਾਰੀ ਉਮਰ ਇਹਦੀ ਉਮਰ ਆ ਜੀ ਜਿਹੜੀ ਉਹ 60 ਤੋਂ 70 ਸਾਲ ਆ ਜੀ ਇੱਕ ਬੂਟੇ ਦੀ ਉਮਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅਤੇ 60-70 ਸਾਲ ਇਹਨੇ ਫਿਰ ਲਗਾਤਾਰ ਆਪਾਂ ਨੂੰ ਫਲ ਦੇਈ ਜਾਣਾ ਜੀ, ਉਹ ਤੋਂ ਪੈਸੇ ਅਰਨ ਕਰੀ ਜਾਣੇ ਆ ਜੀ। ਆਪਾਂ ਮੋਟਾ ਮੋਟੀ ਗੱਲ ਕਰੀਏ ਜੀ, ਬਹੁਤ ਲੱਖਾਂ 'ਚ ਨਹੀਂ ਆਪਾਂ ਗੱਲ ਕਰਦੇ, ਕਿਉਂਕਿ ਉਹ ਸਿਰਫ ਕੈਲਕੂਲੇਟਰ 'ਤੇ ਕੈਲਕੂਲੇਸ਼ਨ ਹੁੰਦੀ ਆ, ਇੱਦੋਂ ਉੱਤੇ ਕੁਛ ਨਹੀਂ ਹੁੰਦਾ।
ਕੈਲਕੂਲੇਸ਼ਨ।
ਅਤੇ ਜੇ ਮੋਟੇ ਮੋਟੀ ਗੱਲ ਕਰੀਏ ਜੀ, ਨਾਸ਼ਪਾਤੀ ਦੇ ਬਾਗ ਅੱਜ 3-3.5 ਲੱਖ ਰੁਪਏ ਨੂੰ ਠੇਕੇ 'ਤੇ ਪੰਜਾਬ ਦੇ ਵਿੱਚ ਚੜ੍ਹੇ ਹੋਏ ਨੇ ਜੀ, ਚੜ੍ਹੇ ਹੋਏ ਨੇ।
ਠੀਕ ਹੈ ਜੀ।
ਕੋਈ ਚੜ੍ਹਨਾ ਨਹੀਂ ਜਾਂ ਉਹ ਕੋਈ ਉਹ ਫਿਗਰ ਨਹੀਂ ਹੈਗੀ ਜਿਹੜੀ ਮੈਂ ਬਹੁਤ ਜ਼ਿਆਦਾ ਤੁਹਾਨੂੰ ਵਧਾ ਚੜ੍ਹਾ ਕੇ ਦੱਸਾਂ। ਇਹ ਆਮ ਜਿਹੜੇ ਨਾਸ਼ਪਾਤੀ ਦੇ ਪੁਰਾਣੇ ਬਾਗ ਨੇ, ਜਿਨ੍ਹਾਂ ਦੇ ਸੰਭਲੇ ਹੋਏ ਬਾਗ ਨੇ 12-13 ਸਾਲ ਦੇ ਜੀ, ਉਹਨਾਂ ਤੋਂ ਆਪਾਂ ਇਹ ਕਰ ਸਕਦੇ ਹਾਂ ਜੀ। 3-3.5 ਲੱਖ ਦਾ ਇੱਕ ਏਕੜ ਠੇਕੇ 'ਤੇ ਚੜ੍ਹਦਾ ਜੀ। ਜੇ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਤਕਰੀਬਨ ਇਹ ਉਦੋਂ ਦੁੱਗਣੇ ਤੱਕ ਕੀਮਤ ਦਾ ਹੋ ਸਕਦਾ ਜੀ, ਕਿਉਂਕਿ ਗੱਲ ਕੀ ਆ ਵੀ ਪੂਰੇ ਪੰਜਾਬ ਦੇ ਵਿੱਚ ਇਹਦੇ ਪ੍ਰੋਡਕਸ਼ਨ ਬਹੁਤ ਘੱਟ ਹੋ ਰਹੀ ਆ।
ਹਾਂਜੀ
ਜੇ ਜ਼ਿਆਦਾ ਵੀ ਹੋਊਗੀ ਤਾਂ ਕਿੰਨੀ ਕੁ ਜ਼ਿਆਦਾ ਆਪਾਂ ਕਰ ਸਕਦੇ ਹਾਂ, ਕਿੰਨੇ ਕੁ ਇਹਦੇ ਬਾਗ ਲੱਗਣਗੇ।
ਹਾਂਜੀ
ਇੱਕ ਇਨੀਸ਼ੀਅਲ ਜਿਹੜੀ ਕੋਸਟ ਆ ਬੂਟਿਆਂ ਦੀ ਜ਼ਿਆਦਾ ਹੋਣ ਕਰਕੇ ਜੀ ਇਹਦੇ ਬਾਗ ਲੱਗਣੇ ਬਹੁਤ ਘੱਟ ਸੰਭਵ ਨੇ ਜੀ, ਹਜੇ ਬਹੁਤ ਘੱਟ ਲੱਗ ਰਹੇ ਨੇ।
ਹਾਂਜੀ
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਇਹਦੀ ਡਿਮਾਂਡ ਵਧੀ ਜਾਊਗੀ, ਇਹਦੇ ਬਾਗ ਵੀ ਲੱਗੀ ਜਾਣਗੇ, ਇਹਨਾਂ ਦੇ ਬੂਟਿਆਂ ਦਾ ਰੇਟ ਵੀ ਘਟੀ ਜਾਊ। ਪਰ ਹਾਲ ਦੀ ਘੜੀ ਜੇ ਆਪਾਂ ਬਹੁਤ ਵਧੀਆ ਚੋਣਵੇਂ ਬੂਟੇ ਕੈਲੀਫੋਰਨੀਆ ਵਾਲੀਆਂ ਬਰੀਡਸ ਜਾਂ ਆਪਾਂ ਬਾਹਰਲੀਆਂ ਬਰੀਡਸ ਲਿਆ ਕੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਉਹ ਲਾਉਂਦੇ ਹਾਂ, ਤਾਂ ਇਹਦਾ 2.5 ਲੱਖ ਰੁਪਇਆ, 2.25 2.5 ਦੇ ਵਿੱਚ ਖਰਚਾ ਆਉਂਦਾ ਜੀ ਇੱਕ ਏਕੜ ਲਾਉਣ 'ਤੇ।
ਹਾਂਜੀ। ਠੀਕ ਹੈ ਜੀ।
ਅਤੇ ਠੇਕਾ ਇਹਦਾ ਤਕਰੀਬਨ ਚੌਥੇ ਪੰਜਵੇਂ ਸਾਲ ਦੇ ਵਿੱਚ ਇਹ ਪੈਸੇ ਪੂਰੇ ਕਰਨ ਲੱਗ ਜੂਗਾ ਜੀ ਆਪਦੇ, ਜਿੰਨੇ ਵੀ ਆਪਾਂ ਖਰਚਾਂਗੇ ਜਾਂ ਜਿਹੜੀ ਟਾਈਮ ਇਨਵੈਸਟਮੈਂਟ ਆ, ਜਿਹੜੀ ਮਨੀ ਇਨਵੈਸਟਮੈਂਟ ਆ, ਜਿਹੜੀ ਵੇਟਿੰਗ ਪੀਰੀਅਡ ਆ, ਉਹਦੇ ਸਾਰੇ ਪੈਸੇ 5-6 ਕੁ ਸਾਲਾਂ 'ਚ ਪੂਰੇ ਕਰ ਜੂਗਾ ਜੀ ਸਾਰੇ।
ਅਸੀਂ ਵੀ ਉਹਨਾਂ ਨੌਜਵਾਨਾਂ ਨੂੰ ਕਹਾਂਗੇ ਜਿਹੜੇ ਡੌਂਕੀ ਲਾ ਕੇ ਬਾਹਰ ਜਾਣ ਬਾਰੇ ਸੋਚਦੇ ਆ ਜਾਂ ਬਾਹਰ ਜਾ ਚੁੱਕੇ ਨੇ, ਆਪਣਾ ਪੈਸਾ ਖਰਾਬ ਕਰ ਚੁੱਕੇ ਨੇ, ਇੱਕ ਵਾਰੀ Avocado ਜਾਂ ਬਾਈ ਕੋਲੋਂ ਸਲਾਹ ਲਿਓ ਕਿਹੜੀ ਚੀਜ਼ ਆਪਾਂ ਆਪਣੇ ਫਾਰਮ 'ਤੇ ਬੀਜ ਸਕਦੇ ਹਾਂ। ਕੋਈ ਬਹੁਤੀ ਜ਼ਮੀਨ ਨਹੀਂ ਚਾਹੀਦੀ ਹੈਗੀ, ਜੇ ਠੇਕੇ 'ਤੇ ਵੀ ਲੈਂਦੇ ਹਾਂ ਤਾਂ ਵੀ ਖਰਚੇ ਪੂਰੇ ਹੋ ਜਾਣਗੇ। 1-1.5 ਏਕੜ 'ਚ ਆਪਾਂ ਜੇ ਫਾਰਮ ਲਾਉਂਦੇ ਹਾਂ ਤਾਂ ਮੋਟੀ ਕਮਾਈ ਕਰ ਸਕਦੇ ਹਾਂ। ਆਪਾਂ ਬਾਈ ਕੋਲ ਪੁੱਛਾਂਗੇ ਆਪਣੇ ਫਾਰਮ 'ਤੇ ਬਾਈ ਨੇ ਕਿੰਨੇ ਏਕੜ ਦਾ ਫਾਰਮ ਆ, ਕੀ ਕੀ ਹੋਰ ਕੁਝ ਬੀਜਿਆ ਹੋਇਆ ਬਾਈ?
ਬਾਈ ਜੀ ਆਪਣਾ ਇਹ 4 ਏਕੜ ਦਾ ਫਾਰਮ ਆ ਜੀ, ਜਿੱਥੇ ਆਪਾਂ ਰਿਹਾਇਸ਼ ਵੀ ਇੱਥੇ ਹੀ ਹੈ ਜੀ।
ਠੀਕ ਹੈ ਜੀ।
4 ਏਕੜ ਦਾ ਹੀ ਮੇਰੀ ਭੋਏ ਆ ਜੀ ਇੱਥੇ। ਉਹਦੀ ਖੇਤੀ 'ਚ ਆਪਾਂ ਨੇ ਸਾਰੇ ਚੀਜ਼ਾਂ ਦਾ ਟਰਾਇਲ ਕੀਤਾ ਹੋਇਆ ਜੀ।
ਹਾਂਜੀ
ਜਿਹੜੇ ਵਿਦੇਸ਼ੀ ਫਲ ਆਪਾਂ ਸੋਚੇ ਹੋਏ ਨੇ ਜੀ, ਚਾਹੇ ਕੀਵੀ ਹੋਵੇ ਜੀ, ਚਾਹੇ ਉਹ Avocado ਆ ਜੀ, ਚਾਹੇ ਲੋਗਨ ਆ, ਚਾਹੇ ਸੇਬ ਆ, ਚਾਹੇ ਪੇਕਨ ਅਖਰੋਟ ਹੁੰਦਾ ਜੀ, ਇੱਕ ਅਮੈਰੀਕਨ ਅਖਰੋਟ ਆ, ਉਹਦੇ ਟਰਾਇਲ ਤੱਕ ਵੀ ਇੱਥੇ ਲਾਏ ਹੋਏ ਨੇ ਜੀ ਆਪਾਂ ਨੇ।
ਹਾਂਜੀ। ਅੱਛਾ ਜੀ।
ਜਿਹੜੇ ਟਰਾਇਲ 'ਚ ਆਪਾਂ ਕਾਮਯਾਬ ਹੋ ਜਾਂਦੇ ਹਾਂ ਉਹਦੇ ਬੂਟੇ ਵਧਾ ਦਿੰਦੇ ਹਾਂ, ਜਿਹੜੇ ਚੀਜ਼ 'ਚ ਆਪਾਂ ਫੇਲ ਹੋ ਜਾਂਦੇ ਹਾਂ ਉਹਨੂੰ ਆਪਾਂ ਪਿੱਛੇ ਕਰ ਦਿੰਦੇ ਹਾਂ ਜੀ। ਫਿਰ ਉਹਦੇ ਜਗ੍ਹਾ 'ਤੇ ਕੋਈ ਨਾ ਕੋਈ ਹੋਰ ਨਵੀਂ ਆਈਟਮ ਆਪਾਂ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਇੱਕ ਗੱਲ ਬਾਈ ਜੀ, ਇੱਦਾਂ ਦੇ ਟਰਾਇਲ ਜਾਂ ਤਾਂ ਬਾਹਰਲੀ ਯੂਨੀਵਰਸਿਟੀ 'ਚ ਪੜ੍ਹ ਕੇ ਆਉਣਾ ਪੈਂਦਾ ਵਾ ਜਾਂ ਵੱਡੀਆਂ ਇੰਡੀਆ ਦੀ ਵੱਡੀਆਂ ਯੂਨੀਵਰਸਿਟੀ 'ਚ ਪੜ੍ਹਨਾ ਪੈਂਦਾ ਵਾ। ਤੁਸੀਂ ਕਿੱਥੋਂ ਪੜ੍ਹੇ ਹੋ?
ਬਾਈ ਮੈਂ ਪਲੱਸ 2 ਕੀਤੀ ਹੋਈ ਆ ਜੀ, ਉਦੋਂ ਬਾਅਦ ਡਿਪਲੋਮੇ ਕੀਤੇ ਨੇ ਜੀ, ਟਿਸ਼ੂ ਕਲਚਰ ਦਾ ਵੀ ਡਿਪਲੋਮਾ ਜੀ ਅਤੇ ਮੇਰਾ ਨਰਸਰੀ 'ਤੇ ਵੀ ਡਿਪਲੋਮਾ ਜੀ, ਅਤੇ ਬਸ ਇਹੀ ਕੀਤਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਸ਼ੌਕ ਹੋਣ ਦੇ ਕਾਰਨ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਲੱਭ ਰਿਹਾ, ਖੋਜ ਰਿਹਾ ਅਤੇ ਕੁਛ ਸਰਕਲ ਤੁਹਾਡਾ ਦਾਇਰਾ ਇਹੋ ਜਿਹਾ ਬਣ ਜਾਂਦਾ ਜਦੋਂ ਤੁਸੀਂ ਕਿਸੇ ਚੀਜ਼ ਨੂੰ ਪਸੰਦ ਕਰਨ ਲੱਗ ਜਾਂਦੇ ਹੋ। ਮੈਨੂੰ ਮੇਰੇ ਪਸੰਦ ਬੂਟੇ ਨੇ ਜੀ, ਤਾਂ ਫਿਰ ਮੈਨੂੰ ਸਾਰਾ ਕੁਛ ਉਹਦੇ ਬਾਰੇ ਪਤਾ ਕਰਨਾ ਮੈਨੂੰ ਇੱਕ ਕਮਲਪਣਾ ਜਿਹਾ ਹੋ ਜਾਂਦਾ ਵੀ ਹਾਂ ਯਾਰ ਇਹ ਚੀਜ਼ ਲੈ ਕੇ ਆਉਣੀ ਆ ਜਾਂ ਇਹਨੂੰ ਲਾਉਣਾ, ਤਾਂ ਫਿਰ ਮੈਂ ਉਹ ਲੱਭਦਾ ਚੀਜ਼ ਜਿੱਥੋਂ ਵੀ ਚਾਹੇ ਆਵੇ ਉੱਥੋਂ ਲੈ ਕੇ ਆਉਣਾ ਜੀ ਉਹ।
ਹਾਂਜੀ। ਜੇ ਆਪਾਂ ਗੱਲ ਕਰੀਏ ਹੁਣ ਨਵੇਂ ਇਸ ਫਾਰਮ 'ਚ ਤੁਸੀਂ ਕਿਹੜੇ ਨਵੇਂ ਚੀਜ਼ 'ਤੇ ਟਰਾਇਲ ਕਰਦੇ ਪਏ ਹੋ?
ਹੁਣ ਬਾਈ ਜੀ ਮੈਂ ਮੈਕਡਮੀਆ ਨਟ 'ਤੇ ਟਰਾਇਲ ਸ਼ੁਰੂ ਕੀਤਾ ਜੀ।
ਠੀਕ ਹੈ ਜੀ।
ਉਹ ਬੂਟੇ ਮੇਰੇ ਕੋਲ ਵਿਦਇਨ 10 ਡੇਜ਼ ਪਹਿਲਾਂ ਆਏ ਸੀ ਜਿਹੜੇ, ਉਹ ਦੇਸੀ ਬੂਟੇ ਸੀ, ਉਹ ਲਾਏ ਅਤੇ ਪਿਛਲੇ ਸਾਲ ਉਹ ਕਿਸੇ ਕਾਰਨ ਕਰਕੇ ਖਰਾਬ ਹੋ ਗਏ ਜੀ ਅਤੇ ਬਾਹਰਲੇ ਪਸ਼ੂ ਆ ਗਏ ਸੀ, ਉਹਨਾਂ ਨੇ ਮੇਰਾ 30-40 ਕੁ ਬੂਟੇ ਖਰਾਬ ਕਰਤੇ ਜੀ।
ਹਾਂਜੀ।
ਉਹਨਾਂ 'ਚੋਂ ਮੈਕਡਮੀਆ ਦੇ ਬੂਟੇ ਵੀ ਖਰਾਬ ਹੋ ਗਏ ਜੀ ਅਤੇ ਹੁਣ ਮੈਂ ਨਵੇਂ ਬੂਟੇ ਲਿਆ ਕੇ ਉਹਨਾਂ 'ਤੇ ਟਰਾਇਲ ਸ਼ੁਰੂ ਕਰ ਰਿਹਾ। ਹੁਣ ਮੈਨੂੰ ਗ੍ਰਾਫਟਡ ਬੂਟੇ ਮਿਲ ਗਏ ਆ ਜੀ ਮੈਕਡਮੀਆ ਦੇ, ਉਹ 1-2 ਸਾਲ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂ।
ਠੀਕ ਹੈ ਜੀ।
ਸਰਦੀ ਗਰਮੀ ਕੱਟ ਗਏ ਸੀ ਮੈਕਡਮੀਆ ਅਤੇ ਹੁਣ ਉਹਦਾ ਫਲ ਲੈਣ ਦੀ ਵਾਰੀ ਸੀ, ਜਾਨੂੰ ਨੁਕਸਾਨ ਹੋ ਗਿਆ। ਹੁਣ ਆਪਾਂ ਲਿਆ ਕੇ ਲਾਤੇ ਆ, 15-20 ਦਿਨਾਂ 'ਚ ਲਾ ਦਾਂਗੇ, ਫਿਰ ਸਾਲ 2 ਸਾਲ ਦੇ ਵਿੱਚ ਆਪਣਾ ਟਰਾਇਲ ਆਪਾਂ ਨੂੰ ਦੱਸ ਦੂਗਾ ਵੀ ਆਪਾਂ ਕਿੱਥੇ ਕੁ ਖੜ੍ਹੇ ਹਾਂ ਜੀ, ਪੰਜਾਬ ਦੇ ਵੈਦਰ ਦੇ ਵਿੱਚ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਜਾਂ ਕਿੰਨਾ ਕੁ ਹੋਊਗਾ ਜੀ, ਕਾਮਯਾਬ ਆ ਜਾਂ ਨਹੀਂ ਕਾਮਯਾਬ ਜੀ।
ਜੇ ਗੱਲ ਕਰੀਏ ਹੁਣ ਤੁਸੀਂ ਉਹ Avocado ਬੀਜਿਆ, ਸੇਬ ਬੀਜਿਆ ਜਾਂ ਲੋਗਨ ਲਾ ਲਿਆ, ਇਹ ਚੀਜ਼ਾਂ ਪੰਜਾਬ ਯੂਨੀਵਰਸਿਟੀ ਨਹੀਂ ਦੱਸਦੀ ਵੀ ਇੱਦਾਂ ਚੀਜ਼ਾਂ ਹੁੰਦੀਆਂ, ਉਹਨਾਂ ਨੇ ਟਰਾਇਲ ਹਜੇ ਕੀਤੇ ਨਹੀਂ ਜਾਂ ਕਰਦੇ ਪਏ ਨੇ, ਜਾਂ ਇਹਨਾਂ ਦੇ ਜਿਹੜੇ ਟਰਾਇਲ ਕੀਤੇ ਨੇ ਕਾਮਯਾਬ ਨਹੀਂ ਹੋਏ। ਤੁਹਾਡਾ ਹਜੇ ਤੱਕ ਰੌਲਾ ਪਿਆ ਕੋਈ ਇੱਦਾਂ ਦਾ ਵੀ ਜਾਂ ਵੀ ਉਹਨਾਂ ਮੱਥਾ ਮਾਰ ਕੇ ਦਿਮਾਗ ਘੁੰਮਿਆ ਕਿ ਵੀ ਇਹ ਕਿੱਥੇ ਆ ਗਏ ਯਾਰ ਅਸੀਂ?
ਨਹੀਂ, ਹੋ ਜਾਂਦਾ ਜੀ ਕਈ ਵਾਰ। ਜੇ ਆਪਾਂ ਮੈਂ ਹੁਣ Avocado ਦੀ ਗੱਲ ਕੀਤੀ ਜਾਂ ਲੋਗਨ ਦੀ ਗੱਲ ਕੀਤੀ ਤਾਂ ਉਹ ਕਾਫੀ ਰੂਡਲੀ ਬੋਲਦੇ ਨੇ ਵੀ ਤੁਸੀਂ ਕੌਣ ਹੁੰਦੇ ਹੋ ਇਹ ਕੰਮ ਕਰਨ ਵਾਲੇ, ਤੁਸੀਂ ਕਿਉਂ ਕਰ ਰਹੇ ਹੋ, ਤੁਸੀਂ ਕੋਈ ਨੁਕਸਾਨ ਕਰ ਦੋਗੇ ਪੰਜਾਬ ਦਾ, ਇਹ ਗਲਤ ਹੋ ਜਾਊਗਾ, ਬਹੁਤ ਕੁਛ ਕਹਿ ਦਿੰਦੇ ਆ।
ਹਾਂਜੀ। ਹਾਂਜੀ।
ਪਰ ਉਹਨੂੰ ਆਪਾਂ ਫਿਰ ਇਗਨੋਰ ਕਰਕੇ ਚੰਗਾ ਇਹੀ ਸਮਝਿਆ ਵੀ ਆਪਾਂ ਅੱਗੇ ਵਧੀਏ ਜੀ ਆਪਦੇ ਲੈਵਲ 'ਤੇ, ਕਿਉਂਕਿ ਹਿੰਦੁਸਤਾਨ 'ਚ ਜਿਹੜੀ ਚੀਜ਼ ਆ ਚੁੱਕੀ ਆ ਜੀ, ਉਹ ਜੇ ਆਪਾਂ ਪੰਜਾਬ 'ਚ ਨਹੀਂ ਲੈ ਕੇ ਆਉਂਦੇ ਤਾਂ ਆਪਾਂ ਬਹੁਤ ਪਿੱਛੇ ਰਹਿ ਜਾਂਗੇ।
ਬਹੁਤ ਪਿੱਛੇ ਆ ਜੀ।
ਕਣਕ ਝੋਨੇ ਨੇ ਪਹਿਲਾਂ ਹੀ ਆਪਾਂ ਨੂੰ ਬਹੁਤ ਪਿੱਛੇ ਕਰਤਾ ਜੀ, ਅਤੇ ਹੁਣ ਵੀ ਜੇ ਆਪਾਂ ਉਹੀ ਐਟੀਟਿਊਡ 'ਤੇ ਰਹੇ ਜਾਂ ਉੱਥੇ ਹੀ ਖੜ੍ਹੇ ਰਹੇ ਤਾਂ ਆਪਾਂ ਅੱਗੇ ਨਹੀਂ ਵੱਧ ਸਕਦੇ ਜੀ।
ਹਾਂਜੀ।
ਅਤੇ ਨਵੀਆਂ ਤਕਨੀਕਾਂ ਵੀ ਅਪਣਾਉਣੀਆਂ ਪੈਣਗੀਆਂ ਅਤੇ ਨਵੇਂ ਬੂਟੇ ਵੀ ਲੈ ਕੇ ਆਉਣੇ ਪੈਣਗੇ, ਉਹਨਾਂ 'ਤੇ ਟਰਾਇਲ ਵੀ ਕਰਨਾ ਪਊ, ਉਹਨਾਂ ਨੂੰ ਕਾਮਯਾਬ ਵੀ ਕਰਨਾ ਪਊਗਾ ਜੀ।
ਜੇ ਆਪਾਂ ਚਲੋ ਆਪਾਂ ਹੁਣ ਮੈਂ ਇੱਥੇ ਹੀ ਗੱਲ ਆਉਣ ਲੱਗੀ ਝੋਨੇ 'ਤੇ ਗੱਲ ਕਰਾਉਣਾ, ਝੋਨਾ ਪਾਣੀ ਬਹੁਤ ਪੀਂਦਾ। ਜੇ Avocado ਲਾਉਂਦੇ ਆ ਜਾਂ ਲੋਗਨ ਲਾਉਂਦੇ ਆ ਜਾਂ ਹੋਰ ਕਿਹੜੀ ਨਵੀਂ ਵੈਰਾਈਟੀ ਲਾਉਂਦੇ ਆ ਬਾਗਬਾਨੀ 'ਚ, ਕਿੰਨਾ ਕੁ ਪਾਣੀ ਖਰਾਬ ਹੁੰਦਾ ਵਾ ਜਾਂ ਕਿੰਨਾ ਪਾਣੀ ਯੂਜ਼ ਹੁੰਦਾ?
ਬਾਈ Avocado ਨੇ ਹਫ਼ਤੇ ਮਗਰੋਂ ਇੱਕ ਵਾਰ ਪਾਣੀ ਲੈਣਾ ਜੀ।
ਠੀਕ ਹੈ ਜੀ।
ਕਿਸੇ ਵੀ ਬਾਗਬਾਨੀ ਦੀ ਗੱਲ ਕਰੀਏ ਤਾਂ ਤਕਰੀਬਨ ਪਹਿਲੇ 4 ਕੁ ਸਾਲ ਉਹਨਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ, ਉਦੋਂ ਬਾਅਦ ਫਿਰ ਉਹ ਘੱਟਦੀ ਜਾਂਦੀ ਆ ਜੀ।
ਹਾਂਜੀ।
ਅਤੇ ਤਕਰੀਬਨ ਸਮਝ ਲਓ ਵੀ 10 ਦਿਨਾਂ ਦੇ ਇੰਟਰਵਲ 'ਤੇ ਆਪਾਂ ਨੂੰ ਪਾਣੀ ਦੇਣਾ ਪੈਂਦਾ। ਕੋਈ ਐਸੀ ਫਸਲ ਨਹੀਂ ਹੈਗੀ ਜਿਹੜੀ ਇੰਨਾ ਘੱਟ ਪਾਣੀ ਯੂਜ਼ ਕਰੇ ਫਲ ਨਾਲੋਂ।
ਠੀਕ ਹੈ ਜੀ।
ਜੇ ਹੁਣ ਆਪਾਂ ਜੀਰੀ ਦੀ ਗੱਲ ਕਰੀਏ, ਝੋਨੇ ਦੀ ਗੱਲ ਕਰੀਏ, ਤਾਂ ਉਹ ਇੱਕ ਦਲਦਲ ਬਣਾ ਦਿੰਦੇ ਆ ਪੰਜਾਬ ਨੂੰ ਉਹ ਟਾਈਮ ਪੀਰੀਅਡ ਲਈ ਜੀ। ਆਪਾਂ ਹੁੰਮਸ ਇੰਨੀ ਵੱਧ ਜਾਂਦੀ ਆ, ਬਿਮਾਰੀਆਂ ਇੰਨੀਆਂ ਵੱਧ ਜਾਂਦੀਆਂ ਨੇ ਜੀ, ਅਤੇ ਕਈ ਚੀਜ਼ਾਂ ਇਹੋ ਜਿਹੀਆਂ ਨੇ, ਕਈ ਦਰੱਖਤ ਇਹੋ ਜਿਹੇ ਨੇ ਜਿਹੜੇ ਖਤਮ ਹੀ ਹੋ ਗਏ ਜੀ ਜੀਰੀ ਕਾਰਨ।
ਹਾਂਜੀ। ਬਹੁਤ। ਹਾਂਜੀ।
ਉਹ ਕਿਉਂਕਿ ਹਿਊਮਿਡਿਟੀ ਇੰਨੀ ਵੱਧ ਜਾਂਦੀ ਆ ਮਾਹੌਲ ਦੇ ਵਿੱਚ, ਇੱਕ ਟੋਭੇ ਦਾ ਮਾਹੌਲ ਬਣ ਜਾਂਦਾ ਜੀ, ਪੂਰਾ ਪੰਜਾਬ ਇੱਕ ਟੋਭੇ ਦੇ ਰੂਪ 'ਚ ਡਿਵੈਲਪ ਹੋ ਜਾਂਦਾ ਜੀ।
ਸਹੀ ਗੱਲ ਹੈ।
ਅਤੇ ਪਰ ਉਹਨਾਂ ਨਾਲੋਂ ਇਹ ਚੀਜ਼ ਨੂੰ ਆਪਾਂ ਹਫ਼ਤੇ ਮਗਰੋਂ ਪਾਣੀ ਦਿੰਦੇ ਹਾਂ ਤਾਂ ਤੁਸੀਂ ਆਪੇ ਪਾਣੀ ਦਾ ਕੰਪੈਰੀਜ਼ਨ ਕਰ ਲਓ ਜੀ। ਕੋਈ ਭਰ ਕੇ ਨਹੀਂ ਦੇਣਾ, ਇੱਕ ਵਾਰ ਜਸਟ ਧਰਤੀ ਗਿੱਲੀ ਹੋ ਗਈ, ਪਾਣੀ ਲੰਘ ਗਿਆ, ਬਹੁਤ ਆ ਜੀ। ਅਤੇ ਹੁਣ ਤੁਸੀਂ ਆਪੇ ਕੰਪੈਰੀਜ਼ਨ ਕਰ ਲਓ ਜੀ ਪਾਣੀ ਦਾ ਕਿੰਨਾ ਬੱਚਤ ਹੋਊਗੀ।
ਜੇ ਅਸੀਂ ਗੱਲ ਕਰੀਏ ਸਾਂਭ ਸੰਭਾਲ ਕਿੰਨੀ ਕੁ ਸਾਂਭ ਸੰਭਾਲ ਕਰਨੀ ਪੈਂਦੀ ਹੈ ਜਾਂ ਬਹੁਤੀ ਸੰਭਾਲ ਭਾਲਦੇ ਨੇ ਜਾਂ ਵੀ ਥੋੜ੍ਹੀ ਬਹੁਤੀ ਕੇਅਰ ਨਾਲ ਸਹੀ ਸਰ ਜਾਂਦਾ ਵਾ?
ਜਿੰਨੀ ਆਪਾਂ ਅਮਰੂਦ ਦੀ ਕੇਅਰ ਕਰਦੇ ਹਾਂ, ਜਿੰਨੀ ਆਪਾਂ ਆਮ ਫਲ ਦੇ ਬੂਟੇ ਦੀ ਕੇਅਰ ਕਰਦੇ ਹਾਂ, ਉਨੀ ਕੁ ਕੇਅਰ ਕਰਨੀ ਪੈਂਦੀ ਆ।
ਠੀਕ ਹੈ ਜੀ।
ਹਾਂ, ਬੱਚਿਆਂ ਵਾਂਗ ਪਾਲਣੇ ਪੈਂਦੇ ਆ ਜੀ। ਜੇ ਆਪਾਂ ਕਹੀਏ ਜੀ, ਜੇ ਬਾਗ ਲਾਉਣਾ ਤਾਂ ਬੱਚਿਆਂ ਵਾਂਗ ਕੇਅਰ ਕਰਨੀ ਪਊ।
ਹਾਂਜੀ
ਉਹਦਾ ਇੱਕ ਪੱਤਾ ਵੀ ਖਰਾਬ ਹੁੰਦਾ ਤਾਂ ਵੀ ਆਪਾਂ ਨੂੰ ਗੱਲ ਕਰਨੀ ਪਊਗੀ ਵੀ ਇਹਦਾ ਪੱਤਾ ਕਿਉਂ ਖਰਾਬ ਹੋਇਆ, ਤਾਂ ਜਾ ਕੇ ਕਾਮਯਾਬੀ ਹੁੰਦੀ ਆ। ਵੀ ਹਾਂ, ਇੱਕ ਪਹਿਲੇ 3 ਸਾਲ ਤੁਸੀਂ ਇਨਵੈਸਟ ਕਰਦੇ ਹੋ ਟਾਈਮ ਆਪਦਾ, ਤਾਂ ਉਦੋਂ ਬਾਅਦ ਰਿਟਰਨ ਆਉਣੀ ਸ਼ੁਰੂ ਪੱਕੀ ਹੋ ਜਾਂਦੀ ਹੈ ਜੀ।
ਹਾਂਜੀ।
ਫਿਰ ਇਹ ਤੁਹਾਡੀ ਮਿਹਨਤ ਆ ਵੀ ਕਿੰਨੀ ਕੁ ਤੁਸੀਂ ਕਰਦੇ ਹੋ ਇਹਦੇ 'ਤੇ।
ਜੇ ਗੱਲ ਕਰੀਏ ਹੁਣ ਇਹਦਾ ਫਲ ਦਾ ਟਾਈਮ ਕਿਹੜਾ, ਫਲ ਕਿਹੜੇ ਟਾਈਮ ਆਉਂਦਾ ਵਾ?
ਹੁਣ ਫਰਵਰੀ ਹੈ ਜੀ, ਫੁੱਲ ਆਪਾਂ ਦੇਖ ਚੁੱਕੇ ਹਾਂ, ਪਿਛਲੇ ਬੂਟੇ 'ਤੇ ਫੁੱਲ ਸ਼ੁਰੂ ਹੋ ਗਿਆ ਜੀ ਆਉਣੇ, ਅਤੇ ਮਾਰਚ ਦੇ ਵਿੱਚ ਫਰੂਟ ਸੈੱਟ ਹੁੰਦਾ ਜੀ, ਜਾ ਕੇ ਅਗਸਤ ਦੇ ਵਿੱਚ ਫਿਰ ਇਹ ਫਲ ਬਣਨਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਇੱਕ ਫਲ ਦੀ ਇਹਦੀ ਹੋਰ ਖਾਸੀਅਤ ਆ ਜੀ, ਇਹਨੂੰ 3 ਮਹੀਨੇ ਆਪਾਂ ਪਹਿਲਾਂ ਵੀ ਤੋੜ ਸਕਦੇ ਹਾਂ, 3 ਮਹੀਨੇ ਮਗਰੋਂ ਵੀ ਤੋੜ ਸਕਦੇ ਹਾਂ।
ਠੀਕ ਹੈ ਜੀ।
ਜਿੱਡੇ ਸਾਈਜ਼ ਤੋਂ, ਜਾਣੀ 150 ਗ੍ਰਾਮ ਦੇ ਦਾਣੇ ਤੋਂ ਲੈ ਕੇ ਜੇ 350 ਗ੍ਰਾਮ ਦਾ ਦਾਣਾ ਹੁੰਦਾ, ਉਹਦੇ ਵਿੱਚ ਜਦੋਂ ਮਰਜ਼ੀ ਤੋੜ ਲਈਏ। ਜਦੋਂ ਦਰਖਤ ਤੋਂ ਤੋੜ ਲਿਆ, ਉਦੋਂ ਬਾਅਦ ਪੱਕਣਾ ਸ਼ੁਰੂ ਹੋਣਾ ਜੀ ਇਹਨੇ।
ਅੱਛਾ ਜੀ।
ਜਿੰਨੀ ਮੈਚਿਓਰਟੀ ਆ ਉਸ ਹਿਸਾਬ ਨਾਲ 5 ਦਿਨਾਂ ਤੋਂ ਲੈ ਕੇ 20 ਦਿਨ ਤੱਕ ਇਹ ਆਪਣੇ ਕੋਲ ਵੈਸੇ ਹੀ ਪਿਆ ਰਹਿ ਸਕਦਾ ਜੀ, ਜਿਹੜਾ ਰੂਮ ਟੈਂਪਰੇਚਰ 'ਤੇ ਆ ਜੀ।
ਠੀਕ ਹੈ ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਤੁਹਾਡੇ ਕੋਲ ਹੁਣ, ਜਦੋਂ ਆਪਾਂ ਨਾ ਬਾਹਰਲੇ ਮੁਲਕਾਂ 'ਚ ਦੇਖਦੇ ਹਾਂ ਵੀ ਆਹ ਚੀਜ਼ ਹੁੰਦੀ ਆ, ਬਾਹਰਲੇ ਮੁਲਕਾਂ 'ਚ ਆਪਾਂ ਵਿਜ਼ਿਟ ਕਰਨ ਜਾਂਦੇ ਹਾਂ, ਤੁਹਾਡੇ ਕੋਲੋਂ ਕੋਈ ਬਾਹਰਲੇ ਮੁਲਕਾਂ ਤੋਂ ਆ ਕੇ ਵਿਜ਼ਿਟ ਕਰਦੇ ਆ ਵੀ ਨਹੀਂ ਜਿਹੜੀ ਚੀਜ਼ ਸਾਡੇ ਹੁੰਦੀ ਸੀਗੀ ਤੁਸੀਂ ਕਿਵੇਂ ਬੀਜੀ ਫਿਰਦੇ ਹੋ?
ਹਾਂਜੀ। ਉਹ ਆਏ ਸੀ ਜੀ, 2 ਵਾਰ ਆਏ ਨੇ ਜੀ। ਇੱਕ ਵਾਰ 15 ਜਣੇ ਆਏ ਸੀ ਜੀ, ਜਿਹੜੇ ਸਕਾਲਰ ਸੀ ਜੀ।
ਠੀਕ ਹੈ ਜੀ।
ਉਹ ਇੱਥੇ ਆਏ ਅਤੇ ਉਹਨਾਂ ਨੇ ਜਦੋਂ ਦੇਖਿਆ ਵੀ ਐਵੇਕਾਡੋ ਵੀ ਹੋ ਰਿਹਾ, ਲੀਚੀ ਵੀ ਹੋ ਰਹੀ ਆ, ਲੋਗਨ ਵੀ ਹੋ ਰਿਹਾ ਅਤੇ ਗੋਜ਼ੀ ਬੇਰੀ ਆ ਜੀ ਆਪਣੇ ਕੋਲ, ਉਹ ਦੇਖ ਕੇ ਬੜਾ ਖੁਸ਼ ਹੋਏ।
ਠੀਕ ਹੈ ਜੀ।
ਸੇਬ ਦੇਖ ਕੇ ਉਹ ਬੜੇ ਅਚੰਭਿਤ, ਅਤੇ ਫਿਰ ਉਹ ਪੁੱਛਦੇ ਆ ਵੀ ਇੱਥੇ ਤੁਸੀਂ ਧਰਤੀ ਦੀ ਮਿੱਟੀ ਜਾਣੀ ਬੂਟਿਆਂ ਲਈ ਮਿੱਟੀ ਚੇਂਜ ਕੀਤੀ ਆ? ਮੈਂ ਕਿਹਾ ਨਹੀਂ ਜੀ, ਆਪਣੇ ਤਾਂ ਇੱਕੇ ਮਿੱਟੀ 'ਚ ਸਾਰਾ ਕੁਝ ਹੋ ਰਿਹਾ। ਤਾਂ ਉਹ ਬੜੇ ਅਚੰਭਿਤ ਹੋਏ ਜੀ ਇਸ ਗੱਲ ਤੋਂ। ਅਤੇ ਬਾਕੀ ਵੀ ਹੁਣ ਵਿਜ਼ਟਰ ਹੋਰ ਵੀ ਕਈ ਸਟੇਟਾਂ ਤੋਂ ਆਉਂਦੇ ਨੇ ਜਾਂ ਬਾਕੀ ਚੱਲੀ ਜਾਂਦਾ ਜੀ। ਜਦੋਂ ਜਿਨ੍ਹਾਂ ਨੂੰ ਪਤਾ ਲੱਗਦਾ ਕੋਈ ਫਰੂਟ ਲਵਰ ਆ ਜਾਂ ਪਲਾਂਟ ਲਵਰ ਆ, ਉਹ ਜ਼ਰੂਰ ਆਉਂਦਾ ਜੀ ਫਿਰ ਇੱਥੇ।
ਚਲੋ ਆਪਾਂ ਹੋਰ ਸ਼ੌਂਕਾਂ ਹੁਣ ਜ਼ਿਆਦਾ ਚੱਲਦੇ ਹਾਂ, ਥੋੜ੍ਹਾ ਜਿਹਾ ਸ਼ੌਂਕਾਂ ਸ਼ੌਂਕਾਂ ਕੰਨੀ ਚੱਲਦੇ ਹਾਂ। ਹੋਰ ਸ਼ੌਂਕ ਕਿਹੜੇ ਨੇ ਵੀ ਇਹ ਫਾਰਮਿੰਗ ਤੋਂ ਬਿਨਾਂ?
ਬਸ ਜੀ ਮੈਨੂੰ ਇਹੀ ਸ਼ੌਕ ਆ ਜੀ, ਇਹੀ ਸਿਰ ਚੜ੍ਹ ਕੇ ਬੋਲਦਾ ਜੀ।
ਠੀਕ ਹੈ ਜੀ।
ਅਤੇ ਜ਼ਿਆਦਾ ਜੇ ਅਸੀਂ ਘੁੰਮਣ ਵੀ ਜਾਂਦੇ ਹਾਂ, ਮੈਂ ਦੋਸਤਾਂ ਨਾਲ ਜਾਂ ਆਪਦੇ ਪਰਿਵਾਰ ਨਾਲ ਜਦੋਂ ਵੀ ਘੁੰਮਣ ਜਾਂਦਾ, ਤਾਂ ਜਿਹੜੀ ਡੈਸਟੀਨੇਸ਼ਨ 'ਤੇ ਆਪਾਂ ਘੁੰਮਣ ਜਾਂਦੇ ਹਾਂ, ਉੱਥੇ ਦੀਆਂ ਨਰਸਰੀਆਂ ਮੈਨੂੰ ਪਹਿਲਾਂ ਪਤਾ ਹੁੰਦੀਆਂ ਨੇ, ਕਿਉਂ ਮੈਂ ਸਰਚ ਕਰ ਲੈਂਦਾ ਉੱਥੇ ਕੀ ਚੀਜ਼ ਆਪਾਂ ਨੂੰ ਮਿਲ ਸਕਦੀ ਹੈ, ਤਾਂ ਉਹ ਮੈਂ ਸਰਚ ਕਰ ਲੈਂਦਾ।
ਹਾਂਜੀ ਹਾਂਜੀ। ਠੀਕ ਹੈ।
ਚਾਹੇ ਮੈਂ ਕੇਰਲਾ ਜਾਵਾਂ, ਚਾਹੇ ਮੈਂ ਕਲਕੱਤੇ ਜਾਵਾਂ, ਚਾਹੇ ਮੈਂ ਬੰਬੇ ਜਾਵਾਂ, ਉੱਥੇ ਨਰਸਰੀਆਂ ਜ਼ਰੂਰ ਵਿਜ਼ਿਟ ਕਰਦਾ ਜੀ। ਇਹ ਮੇਰਾ ਸ਼ੌਕ ਆ ਜੀ। ਫਿਰ ਜੇ ਕੋਈ ਨਵੀਂ ਚੀਜ਼ ਆਪਾਂ ਨੂੰ ਉੱਥੇ ਪਤਾ ਲੱਗਦੀ ਆ ਵੀ ਇਹ ਹੈਗੀ ਆ, ਅਤੇ ਕਿਉਂਕਿ ਹੁਣ ਆਦੀ ਹੋ ਚੁੱਕੇ ਹਾਂ ਜੀ, ਨਵੀਂ ਚੀਜ਼ ਦਾ ਦੂਰੋਂ ਪਤਾ ਲੱਗ ਜਾਂਦਾ ਵੀ ਉਹ ਪਈ ਆ, ਤਾਂ ਉਹ ਜਾ ਕੇ ਸਿਲੈਕਟ ਕਰਨੀ ਜਾਂ ਉਹਨੂੰ ਇੱਥੇ ਲਿਆ ਕੇ ਲਾਉਣਾ, ਉਹ ਮੇਰੀ ਆਦਤ ਆ ਜੀ, ਹੌਬੀ ਵੀ ਉਹੀ ਆ ਅਤੇ ਸ਼ੌਕ ਸਾਰਾ ਕੁਛ ਮੇਰਾ ਉਹੀ ਆ ਜੀ।
ਜੇ ਆਪਾਂ ਗੱਲ ਕਰੀਏ ਜਦੋਂ ਜਵਾਕ ਨਵਾਂ ਟ੍ਰਾਇਲ ਕਰਦਾ ਵਾ ਤਾਂ ਘਰ ਦੇ ਗੱਲਾਂ ਕਹਿੰਦੇ ਨੇ ਵੀ ਨਾ ਕਰਿਆ ਜਾਂ ਕਿਸੇ ਨੇ ਬੀਜਿਆ ਨਹੀਂ, ਤੂੰ ਪਹਿਲੀ ਵਾਰ ਨੂੰ ਕਰ ਸਕਦਾ। ਘਰਦਿਆਂ ਦਾ ਸਹਿਯੋਗ ਕੀ ਸਹਿਯੋਗ?
ਸਹਿਯੋਗ ਮੇਰੇ ਫਾਦਰ ਸਾਹਿਬ ਸੀ ਜੀ, ਜਦੋਂ ਉਹ ਬਹੁਤ ਸਹਿਯੋਗੀ ਸੀ ਜੀ ਮੇਰੇ ਇਸ ਕੰਮ 'ਚ।
ਠੀਕ ਹੈ ਜੀ,
ਉਹਨਾਂ ਨੇ ਕਦੇ ਵੀ ਅੱਜ ਤੱਕ ਮੈਨੂੰ ਰੋਕਿਆ ਨਹੀਂ ਸੀ ਵੀ ਤੂੰ ਜਿਹੜਾ ਟਰਾਇਲ ਕਰਨਾ ਕਰ ਲਾ, ਜਿੰਨੇ ਪੈਸੇ ਖਰਚਣੇ ਆ ਖਰਚ ਦੇ। ਇੱਕ ਵਾਰ ਦੀ ਗੱਲ ਆ ਜੀ, ਮੈਂ ਲੋਗਨ ਦੇ 50 ਬੂਟੇ ਇਕੱਠੇ ਮੰਗਾ ਲਏ ਜੀ, ਉਹਦੀ ਕੋਸਟ ਬਹੁਤ ਜ਼ਿਆਦਾ ਸੀ ਜੀ, ਇੱਕ ਹੱਦ ਤੋਂ ਪਰੇ।
ਠੀਕ ਹੈ ਜੀ।
ਮੈਨੂੰ ਕੋਲ ਬਿਠਾ ਕੇ ਕਹਿੰਦੇ, ਭਾਈ ਬੱਚੇ ਤਾਂ ਪਾਲਣੇ ਆ। ਅਤੇ ਇੱਦੂ ਉੱਤੇ ਉਹਨਾਂ ਨੇ ਕਦੇ ਕੁਛ ਨਹੀਂ ਸੀ ਕਿਹਾ। ਸਾਰੇ ਬੂਟੇ ਮੰਗਵਾਏ ਅਤੇ ਲਾਏ, ਅਤੇ ਪਰ ਉਹ ਅੱਜ ਮੁੱਲ ਮੋੜ ਰਹੇ ਨੇ ਜੀ, ਉਹ ਪੈਸੇ ਲਾਏ ਅੱਜ ਕੰਮ ਆ ਰਹੇ ਨੇ ਜੀ।
ਜੇ ਆਪਾਂ ਗੱਲ ਕਰੀਏ, ਚਲੋ ਹੁਣ ਜੇ ਜਾਂਦੇ ਜਾਂਦੇ ਆਪਾਂ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ, ਜੇ ਕਿਸੇ ਨੇ ਬੂਟੇ ਲੈਣੇ ਆ ਜਾਂ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਵਾ। ਅੱਜ ਜਿਹੜੇ ਡਿਵੋਟ ਹੋ ਕੇ ਆਏ ਨੇ ਅਮਰੀਕਾ ਨੇ, ਹੋਰ ਡਿਵੋਟ ਕਰਤੇ, ਉਹਨਾਂ ਚੋਂ ਇੱਕ ਅੱਧਾ ਉੱਠ ਕੇ ਜੇ ਤੁਹਾਡੇ ਨਾਲ ਕੰਟੈਕਟ ਕਰਨਾ ਚਾਹਵੇ ਤਾਂ ਕੀ?
ਬਾਈ ਜੀ, ਪਿੰਡ ਮੇਰਾ ਹਥੋਆ ਜੀ, ਡਿਸਟ੍ਰਿਕਟ ਮਲੇਰਕੋਟਲਾ।
ਠੀਕ ਹੈ,
ਮਲੇਰਕੋਟਲੇ ਤੋਂ ਬਿਲਕੁਲ 3 ਕਿਲੋਮੀਟਰ 'ਤੇ ਆਪਣਾ ਫਾਰਮ ਆ ਜੀ।
ਠੀਕ ਹੈ ਜੀ,
ਜਿਹੜਾ ਮੇਨ ਲੁਧਿਆਣਾ ਰੋਡ ਆ ਨਾ ਜੀ, ਲੁਧਿਆਣਾ ਸੰਗਰੂਰ ਰੋਡ, ਉਹਦੇ ਤੋਂ 3 ਕਿਲੋਮੀਟਰ ਪਿੱਛੇ ਹਟਵਾਂ ਖੰਨਾ ਰੋਡ ਤੋਂ ਆ ਕੇ ਆਪਣਾ ਫਾਰਮ ਆ ਜੀ।
ਹਾਂਜੀ
ਅਤੇ 98143 37067 ਇਹ ਮੇਰਾ ਨੰਬਰ ਆ ਜੀ, 98143 37067 ਜੀ। ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ। ਕਈ ਵਾਰ ਬਿਜ਼ੀ ਹੁੰਦੇ ਆ, ਜਿਵੇਂ ਹੁਣ ਮੰਨ ਲਓ ਫੋਨ ਬੰਦ ਆ ਜੀ ਆਪਣਾ, ਨਹੀਂ ਚੱਕਿਆ ਗਿਆ ਤਾਂ ਬਾਅਦ 'ਚੋਂ ਕਾਲ ਹੋ ਜਾਂਦੀ ਆ, ਜਾਂ ਫਿਰ WhatsApp 'ਤੇ ਗੱਲ ਹੋ ਜਾਂਦੀ ਆ ਵੀ ਜੇ ਕਿਸੇ ਨੇ ਪੁੱਛਣਾ ਵੀ ਇਹ 'ਚ ਕਿਸੇ ਬੂਟੇ ਨੂੰ ਕੀ ਦਿੱਕਤ ਆ, ਕੀ ਪਰੇਸ਼ਾਨੀ ਆ, ਉਹਦੀਆਂ ਫੋਟੋਜ਼ ਮੈਨੂੰ ਭੇਜ ਦਿੰਦੇ ਨੇ ਲੋਕ, ਤਾਂ ਮੈਂ ਉਹਨਾਂ ਦਾ ਰਿਪਲਾਈ ਕਰ ਦਿੰਦਾ। ਜਿੰਨਾ ਹੋ ਸਕੇ ਮੈਂ ਔਰਗੈਨਿਕ 'ਚ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਈ ਵਾਰ ਹੱਦ ਤੋਂ ਵੱਧ ਕੋਈ ਬਿਮਾਰੀ ਹੋਈ ਹੋਵੇ ਤਾਂ ਫਿਰ ਕੈਮੀਕਲ ਦੇ ਵਿੱਚ ਜਾਣਾ ਹੀ ਪੈਂਦਾ ਜੀ। ਨਹੀਂ ਤਾਂ ਫਿਰ ਸਾਰਾ ਆਪਾਂ ਜਿਹੜਾ ਆਪਣੇ ਘਰੇਲੂ ਨੁਸਖੇ ਨੇ ਜਿਹੜੇ ਬਜ਼ੁਰਗ ਆਪਣੇ ਵਰਤਦੇ ਸੀ, ਉਹਨਾਂ ਨਾਲ ਇਲਾਜ ਕਰਦੇ ਹਾਂ ਜੀ ਇਹਨਾਂ ਦਾ ਆਪਾਂ।
ਠੀਕ ਹੈ ਜੀ। ਇੱਕ ਹੁਣ ਜਾਂਦੇ ਜਾਂਦੇ ਇੱਕ ਯਾਦ ਆ ਗਈ ਗੱਲ, ਤੁਸੀਂ ਜੈਤੂਨ ਵੀ ਬੀਜਿਆ, ਓਲਿਵਸ ਜਿਹਨੂੰ ਕਹਿੰਦੇ ਨੇ, ਉਹ ਵੀ ਬੀਜਿਆ, ਉਹਦਾ ਕੀ ਪ੍ਰੋਸੈਸ ਸੀਗਾ, ਉਹਨੂੰ ਕਿੱਦਾਂ ਲੈ ਕੇ ਆਏ ਦਿਮਾਗ 'ਚ ਵੀ ਉਹ ਕਿਵੇਂ?
ਬਾਈ ਜਦੋਂ ਆਪਾਂ ਜਿਸ ਫੀਲਡ ਦੇ ਵਿੱਚ ਪੈ ਜਾਂਦੇ ਹਾਂ ਜੀ, ਫਿਰ ਆਪਾਂ ਨੂੰ ਡਿਮਾਂਡ ਵੀ ਉਹੋ ਜਿਹੀ ਆਉਣ ਲੱਗ ਜਾਂਦੀ ਆ, ਆਪਣੇ ਕੋਲ ਲੋਕ ਵੀ ਉਹੋ ਜਿਹੇ ਆਉਣ ਲੱਗ ਜਾਂਦੇ ਆ।
ਹਾਂਜੀ ਹਾਂਜੀ,
ਮੇਰੇ ਇੱਕ ਮਿੱਤਰ ਸੀ ਇਟਲੀ ਦੇ ਵਿੱਚ, ਉਹ ਕਹਿੰਦੇ ਵੀ ਜਿਵੇਂ ਮਰਜ਼ੀ ਕਰ ਯਾਰ, ਜੈਤੂਨ ਦੇ ਬੂਟੇ ਚਾਹੀਦੇ ਆ। ਅਤੇ ਮੈਂ ਕਿਸੇ ਬੰਦੇ ਨਾਲ ਗੱਲ ਕੀਤੀ ਵੀ ਮੈਨੂੰ ਜੈਤੂਨ ਦੇ ਬੂਟੇ ਚਾਹੀਦੇ ਆ, ਲੱਭਦੇ ਲੱਭਾਉਂਦੇ ਨੰਬਰ ਮਿਲਿਆ ਜੀ, ਰਾਜਸਥਾਨ ਗਏ ਜੀ, ਉੱਥੋਂ ਉਹ ਕਹਿੰਦੇ 500 ਬੂਟਾ ਇਕੱਠਾ ਚੱਕਣਾ ਪਊਗਾ। ਅਤੇ ਬਿਨਾਂ ਸੋਚੇ ਸਮਝੇ ਮੈਂ ਉਹ ਬੂਟੇ ਲੈ ਆਇਆ ਜੀ, ਪਰ ਉਹ ਚਲੋ ਸਾਰੇ ਸੇਲ ਆਊਟ ਵੀ ਹੋ ਗਏ ਜੀ, ਕੁਛ ਹੁਣ ਮੇਰੇ ਕੋਲ ਖੜ੍ਹੇ ਆ।
ਠੀਕ ਹੈ ਜੀ,
ਅਤੇ ਇਸ ਵਾਰ ਆਪਾਂ ਫਰੂਟਿੰਗ ਜ਼ਰੂਰ ਹਾਰਵੈਸਟ ਕਰਾਂਗੇ ਜੀ। ਤਕਰੀਬਨ 3 ਕੁ ਸਾਲ ਪੂਰੇ ਕਰ ਚੁੱਕੇ ਆ ਜੀ ਮੇਰੇ ਕੋਲ ਬੂਟੇ, ਅਤੇ ਚੌਥੇ ਸਾਲ ਦੇ ਵਿੱਚ ਉਹ ਫਰੂਟਿੰਗ ਸ਼ੁਰੂ ਕਰ ਦਿੰਦੇ ਆ, ਅਤੇ ਉਹਨਾਂ 'ਚੋਂ ਕੁਛ ਕੁ ਬੂਟਿਆਂ ਤੋਂ ਆਪਾਂ ਫਰੂਟਿੰਗ ਇਸ ਵਾਰ ਲਵਾਂਗੇ ਜੀ।
ਠੀਕ ਹੈ ਜੀ, ਠੀਕ ਹੈ,
ਅਤੇ ਬੂਟੇ ਤੁਸੀਂ ਦਿਖਾ ਦਿਓਗੇ, ਵੱਡੇ ਵੱਡੇ ਹੋ ਚੁੱਕੇ ਆ ਜੀ, 3 ਸਾਲ ਦੇ ਵਿੱਚ ਬਹੁਤ ਛੋਟੇ ਬੂਟੇ ਮਿਲੇ ਸੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਧੰਨਵਾਦ ਬਾਈ ਜੀ ਸਾਨੂੰ ਟਾਈਮ ਦਿੱਤਾ। ਇਹ ਸਨ ਸਾਡੇ ਨਾਲ ਮੌਜੂਦ ਗੁਰਸਿਮਰਨ ਬਾਈ, ਜਿਹੜਾ ਮਲੇਰਕੋਟਲੇ ਦੇ ਨਿੱਕੇ ਜਿਹੇ ਪਿੰਡ ਦੇ ਵਿੱਚ ਅਮੈਰੀਕਾ ਕੀ, ਇਟਲੀ ਕੀ ਜਾਂ ਹੋਰ ਬਾਹਰਲੇ ਮੁਲਕਾਂ ਤੋਂ ਵੱਡੇ ਵੱਡੇ ਤਰ੍ਹਾਂ ਦੇ ਫਰੂਟਾਂ ਦੇ ਬੂਟੇ ਲਿਆ ਕੇ ਆਪਣੇ ਫਾਰਮ 'ਚ ਬੀਜਦਾ ਵਾ, ਲੱਖਾਂ ਰੁਪਈਆ ਮਹੀਨਾ ਕਮਾਉਂਦਾ ਵਾ। ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਜ਼ਰੂਰ ਕਰ ਲਿਓ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਝੋਨੇ ਤੋਂ ਕਣਕ ਤੋਂ ਖਹਿੜਾ ਛੁੱਟੂਗਾ। ਫਾਰਮ ਨੂੰ ਆਪਣੇ ਨਾ ਸੀ ਬਹੁਤਾ 1 ਏਕੜ 'ਚ, ਅੱਧੇ ਏਕੜ 'ਚ ਜ਼ਰੂਰ ਲਾ ਕੇ ਦੇਖਿਓ, ਤਾਂ ਜੋ ਪੰਜਾਬ ਨੂੰ ਇੱਕ ਨਵਾਂ ਰੰਗਲਾ ਪੰਜਾਬ ਬਣਾ ਸਕੀਏ, ਪੰਜਾਬ ਨੂੰ ਇੱਕ ਨਵੀਂ ਸੇਧ ਮਿਲ ਸਕੇ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।